ਦੋਸਤੋ, ਆਪਣੇ ਪੇਜ ਤੇ, ਆਪਣੇ ਚੈਨਲ ਤੇ ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆਏ ਹਾਂ ਅੱਠ ਟਰੈਕਟਰ, ਜਿਹਦੇ ਚ ਆਈਸ਼ਰ, ਸੋਨਾਲਿਕਾ, ਹਾਲੈਂਡ, ਫਾਰਮਟਰੈਕ 3620, ਸਾਰੇ ਤਰ੍ਹਾਂ ਦੇ ਟਰੈਕਟਰ ਭਰਾਵੋ ਆਪਣੀ ਵੀਡੀਓ ਦੇ ਵਿੱਚ ਹੈਗਾ। ਜਿਹੜੇ ਭਰਾਵਾਂ ਨੂੰ ਲੋੜ ਹੈ, ਉਹ ਇਹ ਵੀਡੀਓ ਦੇਖਣ ਤੇ ਜਿਨ੍ਹਾਂ ਨੇ ਕੋਈ ਲੈਣਾ, ਉਹਨਾਂ ਤੱਕ ਸ਼ੇਅਰ ਕਰਨ, ਆਪਣੇ ਚੈਨਲ ਨੂੰ ਫੋਲੋ ਕਰੋ। ਹੋਰ ਕਿਸੇ ਵੀ ਜਾਣਕਾਰੀ ਲਈ ਆਪਾਂ ਨੂੰ ਫੋਨ ਭਰਾ ਕਰ ਸਕਦੇ ਆ, ਪਰ ਫੋਨ ਕਰਨ ਦਾ ਟਾਈਮ ਤੜਕੇ 7 ਤੋਂ ਲੈ ਕੇ ਭਰਾ ਸ਼ਾਮ ਨੂੰ 7 ਵਜੇ ਤੱਕ ਹੀ ਹੁੰਦਾ, ਬਾਹਲਾ ਲੇਟ ਫੋਨ ਨਾ ਕਰਿਆ ਕਰੋ। ਚਲੋ ਆਓ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾ ਟਰੈਕਟਰ ਆਪਣਾ ਹੈਗਾ ਜੀ 3620। 3620 2095 ਮਾਡਲ ਆ ਬਾਈ, ਸਾਰਾ ਓਰੀਜਨਲ ਵਾਲਾ, ਸਿੰਗਲ ਕਟਾਈ ਵਾਲਾ, ਬੰਦੇ ਨੇ ਹਿੱਸਾ ਲਵਾਇਆ ਹੋਇਆ, ਠੀਕ ਹੈ। ਕੰਪਨੀ ਦਾ ਡਿਸਟ੍ਰੀਬਿਊਟਰ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਹੈ, ਸਾਰਾ ਸ਼ੋਅ ਦਾ ਓਰੀਜਨਲ ਵਾਲਾ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ ਨੰਬਰ ਹੈ। ਇੰਜਨ 6 ਮਹੀਨੇ ਕੰਪਨੀ ਚੋਂ ਬੰਦੇ ਨੇ ਇੰਜਨ ਕਰਾਇਆ, 6 ਮਹੀਨੇ ਹੋ ਗਏ ਇੰਜਨ ਕਰਾਏ ਨੂੰ। ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ। 14 ਦੇ ਟਾਇਰਾਂ 'ਚ ਹੈ, ਪਿਛਲੇ ਟਾਇਰ 60-70 ਪੈਸੇ ਹੈ, ਮੂਹਰਲੇ ਅੱਧੇ ਹੈ ਬਾਈ ਜੀ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਇਹਦਾ ਰੇਟ ਹੈਗਾ ਜੀ 2.25 ਲੱਖ ਰੁਪਏ। ਅੱਗੇ ਹੈ ਜੀ 2005 ਮਾਡਲ ਟਰੈਕਟਰ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ 14 ਦੇ 70-80 ਪੈਸੇ ਆ ਜੀ। ਹਰਿਆਣਾ ਨੰਬਰ ਹੈ, ਡਬਲ ਕਲੱਚ ਟਰੈਕਟਰ ਹੈ ਬਾਈ ਜੀ। ਇਹਦੀ ਡਿਮਾਂਡ ਰੇਟ ਹੈਗੀ ਹੈ ਜੀ 2,45,000 ਰੁਪਏ। ਅੱਗੇ ਬਾਈ ਜੀ 2007 ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ। ਪਿਛਲੇ ਟਾਇਰ 80 ਪੈਸੇ ਆ, ਮੂਹਰਲੇ ਜਮਾਂ ਨਵੇਂ JK ਦੇ ਟਾਇਰ ਆ ਬਾਈ ਜੀ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਬਾਈ ਜੀ, ਡਬਲ ਕਲੱਚ ਹੈ। ਪੈਰਦਾਨਾਂ ਤੀਕਰ ਵੀ ਰੰਗ ਟਰੈਕਟਰ ਦੇ ਪੂਰਾ ਪਿਆ ਹੈ, ਕੋਈ ਤੋਂ ਮਗਰਾੜ ਨਹੀਂ ਖਰਾਬ ਬਾਈ ਜੀ। ਰਿੰਮਾਂ ਰੁੰਮਾਂ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਇਹਦਾ ਰੇਟ ਹੈਗਾ ਜੀ 2,75,000 ਰੁਪਏ। ਅੱਗੇ ਬਾਈ ਜੀ ਆਈਸ਼ਰ 241 ਹੈ, ਸਾਰਾ ਓਰੀਜਨਲ ਟਰੈਕਟਰ ਹੈ, ਮੂਹਰਲੇ ਟਾਇਰ MRF ਦੇ ਨਵੇਂ ਆ, ਪਿਛਲੇ ਹੈਗੇ ਆ ਜੀ ਅੱਧੇ। 2010 ਮਾਡਲ ਹੈ, ਡਿਮਾਂਡ ਹੈਗੀ ਹੈ ਜੀ 1,65,000 ਰੁਪਈਆ। ਸਾਰਾ ਓਰੀਜਨਲ ਟਰੈਕਟਰ ਹੈ, ਤੁਸੀਂ ਸ਼ੋਅ ਵਗੈਰਾ ਚੈੱਕ ਕਰ ਸਕਦੇ ਹੋ, ਸਟਿੱਕਰ ਸਟੁੱਕਰ ਨਾਲ ਦੇ ਨੇ ਟਰੈਕਟਰ ਦੇ ਜੀ। ਥੱਲਿਓਂ ਬਾਡੀ ਬੂਡੀ ਦਾ ਪੂਰਾ ਸਾਫ਼ ਹੈ, ਕੋਈ ਗੇਅਰ ਚ ਆਵਾਜ਼ ਨਹੀਂ, ਕੋਈ ਪਿਛਲੇ ਹਿੱਸੇ ਆਵਾਜ਼ ਨਹੀਂ। ਆਮ ਆਈਸ਼ਰ ਦੇ ਸਮੱਸਿਆ ਆਉਂਦੀ ਹੈ ਜੀ, ਵੇਟ ਵੂਟ ਜਿਹੜਾ ਕੰਪਨੀ ਦਾ ਆਉਂਦਾ ਉਹ ਲੱਗਿਆ ਹੋਇਆ ਬਾਈ। ਲੈਂਕਾਂ ਲੂੰਕਾਂ ਦਾ ਪੂਰਾ ਸਾਫ਼ ਹੈ ਟਰੈਕਟਰ। ਅੱਗੇ ਬਾਈ ਜੀ ਫਾਰਮ 60, 2009 ਮਾਡਲ ਬਾਈ ਜੀ, 13 ਦੇ ਟਾਇਰਾਂ 'ਚ, ਮੂਹਰਲੇ ਟਾਇਰ ਨਵੇਂ ਵਰਗੇ ਆ, ਪਿਛਲੇ 80-85 ਪੈਸੇ ਆ। ਕੰਡੀਸ਼ਨ ਚੈੱਕ ਕਰ ਲਓ, ਓਰੀਜਨਲ ਟਰੈਕਟਰ ਹੈ, ਡਬਲ ਕਲੱਚ ਟਰੈਕਟਰ ਹੈ ਬਾਈ ਜੀ। ਬਾਡੀ ਬੂਡੀ ਦਾ ਰੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਹੈ। ਮਗਰਾੜ ਬਹੁਤ ਜ਼ਿਆਦਾ ਸਾਫ਼ ਨੇ, ਕਿਤੋਂ ਕੋਈ ਮਗਰਾੜ ਪੇਂਟ ਨਹੀਂ ਬਾਈ ਜੀ, ਕੋਈ ਕਿਤੋਂ ਗਲਿਆ ਨਹੀਂ ਗਾ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਪੂਰੀ ਚੰਗੀ ਕੰਡੀਸ਼ਨ ਦੇ ਟਾਇਰ ਆ, ਸਾਰਿਆਂ ਦੇ ਟਾਇਰ ਕੰਪਨੀ ਦੇ ਆ ਬਾਈ ਜੀ। ਇਹਦਾ ਰੇਟ ਹੈਗਾ ਜੀ 2,65,000 ਰੁਪਏ।
ਅੱਗੇ ਆ ਗਿਆ ਬਾਈ ਜੀ 3630, ਕੰਪਨੀ ਦਾ ਪਾਵਰ ਆ। ਮੂਹਰਲੇ ਟਾਇਰ 80 85 ਪੈਸੇ ਆ ਬਾਈ ਜੀ, ਪਿਛਲੇ 65 70 ਪੈਸੇ ਆ। ਬਾਡੀ ਬੂਡੀ ਦਾ ਸਾਰਾ ਓਰੀਜਨਲ ਟਰੈਕਟਰ ਹੈ ਬਾਈ ਜੀ। ਇਹ ਹਾਈ ਲੋ ਦੇ ਵਿੱਚ ਆਇਆ ਸੀ, TX plus ਹੈ, 55 ਹਾਰਸ ਪਾਵਰ ਵਾਲਾ, ਕੰਪਨੀ ਦਾ ਵੇਟ ਵੂਟ ਲੱਗਿਆ ਹੋਇਆ ਟਰੈਕਟਰ ਤੇ। ਬਾਡੀ ਬੂਡੀ ਦਾ ਪੂਰਾ ਸਾਫ਼ ਟਰੈਕਟਰ ਹੈ, ਪੂਰੀ ਹੈਵੀ ਹੁੱਕ ਲੱਗੀ ਹੋਈ ਹੈ ਬਾਈ ਜੀ। ਰੇਟ ਦੀ ਗੱਲ ਕਰੀਏ ਤਾਂ ਇਹਦਾ 3.25 ਲੱਖ ਰੁਪਈਆ ਰੇਟ ਆ ਬਾਈ ਜੀ। ਐਕਸਾਈਡ ਦੀ ਵਧੀਆ ਚੰਗੀ ਕੰਪਨੀ ਦੀ ਇਹਦੇ ਤੇ ਬੈਟਰੀ ਰੱਖੀ ਹੋਈ ਹੈ। ਅੱਗੇ ਬਾਈ ਜੀ ਆਪਣੇ ਕੋਲ ਹੈਗਾ ਫਾਰਮ 60 2015 ਮਾਡਲ ਜੀ। 15 ਮਾਡਲ ਹੈ, ਟੌਪ ਦਾ ਟਰੈਕਟਰ ਹੈ ਬਾਈ ਜੀ। ਟਾਇਰ ਪਿਛਲੇ ਨਾਲ ਦੇ ਨੇ, ਰੰਗ ਰੂਪ ਦਾ ਪੂਰਾ ਓਰੀਜਨਲ ਟਰੈਕਟਰ ਹੈ, 14-1500 ਘੰਟੇ ਚੱਲਿਆ ਹੋਇਆ। ਰੇਟ ਦੀ ਗੱਲ ਕਰੀਏ ਤਾਂ 4,45,000 ਰੁਪਈਆ ਇਹਦੀ ਡਿਮਾਂਡ ਹੈ। 15 ਮਾਡਲ ਆ, ਬਾਕੀ ਮੌਕੇ ਤੇ ਜੀ। ਅੱਗੇ ਆਓ, ਆਪਣੇ ਕੋਲ ਹੈ ਜੀ ਸੋਨਾਲਿਕਾ 60। ਇਹ ਮਿੰਨੀ 60 ਵੱਜਦਾ, MM ਵੱਜਦਾ ਬਾਈ ਜੀ। ਤਿੰਨ ਸਿਲੰਡਰ ਹੁੰਦਾ, 50 ਹਾਰਸ ਪਾਵਰ ਦੇ ਵਿੱਚ ਹੁੰਦਾ, ਤੇਲ ਬ੍ਰੇਕ ਹੈ, 13 ਦੇ ਟਾਇਰਾਂ 'ਚ, A to Z tractor ਹੈ। ਇਹਨਾਂ ਵਾਲਾ 2010 ਮਾਡਲ ਹੈ, 2010 ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ। ਤੇ ਰੇਟ ਦੀ ਗੱਲ ਕਰੀਏ ਤਾਂ 2,90,000 ਰੁਪਏ। ਇਹ ਤੋਂ ਬਿਨਾ ਆਪਣੇ ਕੋਲੇ 44 ਵੀ ਹੈਗਾ ਬਾਈ ਜੀ। ਆਪਣੇ ਕੋਲੇ ਘੱਟ ਰੇਂਜ ਵਾਲਾ 60 97 ਇੱਕ ਅੱਧੇ ਦਿਨ ਦੇ ਵਿੱਚ ਆ ਜਾਊਗਾ ਬਾਈ ਜੀ ਆਪਣੇ ਕੋਲੇ। ਤੇ ਇਸ ਤੋਂ ਬਿਨਾ ਆਪਣੇ ਕੋਲੇ ਦੋ ਚੈਂਪੀਅਨ ਵੀ ਹੈਗੇ ਆ, 10 ਮਾਡਲ, 11 ਮਾਡਲ ਬਾਈ ਜੀ, ਪੰਜਾਬ ਨੰਬਰ, ਹਰਿਆਣਾ ਨੰਬਰ, ਸਾਫ ਕੰਡੀਸ਼ਨ ਦੇ ਟਰੈਕਟਰ ਹੈ। ਤੇ ਜੇ ਕਿਸੇ ਵੀ ਵੀਰ ਭਰਾ ਨੂੰ ਕੋਈ ਲੋੜ ਹੋਵੇ ਕਿਸੇ ਵੀ ਟਰੈਕਟਰ ਦੀ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਆਪਣਾ ਮੋਬਾਈਲ ਨੰਬਰ ਹੈਗਾ 9855400499। ਏਰੀਆ ਆਪਣਾ ਬਠਿੰਡਾ ਬਾਈ ਜੀ। ਪਿੱਛੋਂ ਤੁਹਾਨੂੰ ਟਰੈਕਟਰਾਂ ਦੀ ਵੀਡੀਓ ਦੇ ਲਾਸਟ ਦੇ ਵਿੱਚ ਕੰਡੀਸ਼ਨ ਚੈੱਕ ਕਰਾ ਦਿੰਨੇ ਆ ਜੀ। ਸ਼ੁਰੂ ਦੇ ਵਿੱਚ ਹੈਗਾ ਜੀ 3620, ਐਡਜਸਟੇਬਲ ਹੁੱਕ ਲੱਗੀ ਹੈ, ਸਾਫ ਲਿੰਕਾਂ ਦਾ ਜੀ। ਇਹ 2005 ਮਾਡਲ ਟਰੈਕਟਰ ਬਾਈ ਜੀ, ਪੂਰੀ ਹੈਵੀ ਹੁੱਕ ਲੱਗੀ ਹੈ, ਸਪੋਰਟਾਂ ਸਪੂਟਾਂ ਲੱਗੀਆਂ ਹੋਈਆਂ। ਇਹ 2007 ਮਾਡਲ ਬਾਈ ਜੀ, ਐਡਜਸਟੇਬਲ ਹੁੱਕ ਲੱਗੀ ਹੈ, ਸਾਈਡਾਂ ਨੂੰ ਲਿੰਕਾਂ ਦੀਆਂ ਸਾਫ ਸਪੋਰਟਾਂ ਸਪੂਟਾਂ ਲੱਗੀਆਂ ਹੋਈਆਂ। ਇਹ ਬਾਈ ਜੀ ਆਈਸ਼ਰ ਹੈ, ਇਹਦੀਆਂ ਵੀ ਲਿੰਕਾਂ ਲੁੰਕਾਂ ਪੂਰੀਆਂ ਸਾਫ ਹੈ, ਕਿਤੋਂ ਵੈਲਡ ਨਹੀਂ ਬਾਈ ਜੀ। ਮਗਰਾੜ ਤੁਸੀਂ ਦੇਖ ਸਕਦੇ ਹੋ ਜੀ, ਕਿਤੋਂ ਗਲਿਆ ਨਹੀਂ, ਕੋਈ ਖਰਾਬ ਨਹੀਂ ਜੀ। ਆਹ 2009 ਮਾਡਲ 60 ਬਾਈ ਜੀ, ਇਹਨੂੰ ਵੀ ਸਪੋਰਟਾਂ ਲਿੰਕਾਂ ਪੂਰੀ ਵਧੀਆ ਹੈਵੀ ਹੁੱਕ ਲੱਗੀ ਹੋਈ ਹੈ ਜੀ। ਆਹ 3630 ਬਾਈ ਜੀ, ਨਾਲ ਦੇ ਸੰਗਲ ਸੁੰਗਲ ਲੱਗੇ ਹੋਏ ਆ ਟਰੈਕਟਰ ਨੂੰ, ਹੈਵੀ ਹੁੱਕ ਲੱਗੀ ਹੈ ਜੀ। ਡੰਡਾ ਡੁੰਡਾ ਮਗਰਾੜ ਮਰੂੜ ਪੂਰੇ ਸਾਫ ਹੈ ਬਾਈ ਜੀ। ਹੋਰ ਵੀ ਕਿਸੇ ਜਾਣਕਾਰੀ ਲਈ ਆਪਾਂ ਨੂੰ ਸੰਪਰਕ ਕਰਦੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ। ਧੰਨਵਾਦ ਦੋਸਤੋ।